चाय दस रुपए, दस रुपए, दस रुपए वाला चाय वाला, चाय वाला, चाय वाला आया, चाय वाला आया, दस रुपए। राजू वीरे चाय ले लो, राजू वीरे, राजू वीरे चाय ले लो, चाय चाय ले लो, चाय।
ਦਸ ਰੁਪਏ, ਦਸ ਰੁਪਏ।
दस रुपए, दस रुपए।
ਮੇਰੇ ਛਿੱਤਰ ਪੈਣਗੇ ਓਏ।
ਕਿਵੇਂ ਕਹਿੰਦਾ ਹੁੰਦਾ ਉਹ ਐਂ ਦਾ ਚਾय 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 ਚਾय।
चाय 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 चाय।
ਦਸ ਰੁਪਏ, ਦਸ ਰੁਪਏ ਚਾय, ਦਸ ਰੁਪਏ ਚਾय, ਦਸ ਰੁਪਏ। ਬਣਵਾ ਤਾਂ ਕੁਝ ਮਰਜ਼ੀ ਲੈ। ਪਾਣੀ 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 ਪਾਣੀ, ਬਿਸਲਰੀ ਪਾਣੀ, ਵੀਹ ਰੁਪਏ ਬੋਤਲ, ਪੱਚੀ ਰੁਪਏ ਬੋਤਲ। ਚਾय ਚਾय ਪਰੌਂਠਾ ਦਸ ਰੁਪਏ, ਪੱਚੀ ਰੁਪਏ ਪਰੌਂਠਾ, ਦਸ ਰੁਪਏ ਚਾय, ਦਸ ਰੁਪਏ, ਦਸ ਰੁਪਏ, ਦਸ ਰੁਪਏ।
दस रुपए की चाय ले लो, दस रुपए।
ਦਸ ਰੁਪਏ, ਦਸ ਰੁਪਏ।
ਦਸ ਰੁਪਏ, ਦਸ ਰੁਪਏ, ਦਸ ਰੁਪਏ ਸਰਪੰਚ, ਦਸ ਰੁਪਏ ਸਰਪੰਚ, ਦਸ ਰੁਪਏ।
ਰਾਜੂ ਦਸ ਰੁਪਏ, ਦਸ ਰੁਪਏ।
ਰਾਜੂ ਰਾਜੂ ਦਸ ਰੁਪਏ ਪਰੌਂਠਾ, ਦਸ ਰੁਪਏ ਪਰੌਂਠਾ।
ਰਾਜੂ ਦਸ ਰੁਪਏ ਪਰੌਂਠਾ, ਦਸ ਰੁਪਏ।
ਇਹ ਕਹਿੰਦਾ ਪੰਜਾਹ ਵਾਲਾ ਉਹਦਾ।
ਰਿਹਾ ਉਹ ਰਾਜੂ ਦਸ ਰੁਪਏ ਰਾਜੂ।
ਲਓ ਜੀ, ਸਾਡੇ ਚੱਲ ਰਹੇ ਨੇ ਸੀਨ।
ਸਤਿ ਸ਼੍ਰੀ ਅਕਾਲ ਜੀ, ਸਾਡਾ ਸ਼ੂਟ ਚੱਲ ਰਿਹਾ ਜੀ ਚਾਂਬਲੀ ਬੁੜੀ ਦਾ। ਚਾਂਬਲੀ ਬੁੜੀ ਉਹ ਉੱਧਰ ਬੈਠੀ ਹੈ।
ਸੈਰ ਕਰਾਵਾਂ ਨੀ।
ਓਏ।
ਆ ਮੇਰਾ ਜੇਠ ਹੈ ਛੜਾ ਮਲੰਗ। ਇਹਦੇ ਇਹਨੂੰ ਕੋਈ ਆਪਣੀ ਕੁੜੀ ਦੇ ਕੇ ਰਾਜੀ ਨਹੀਂ ਹੈਗਾ। ਇਹਦਾ ਹਾਲ ਤੱਕ ਵਿਆਹ ਨਹੀਂ ਹੋਇਆ ਹੈ।
ਇਹ ਚਾਂਬਲੀ ਬੁੜੀ।
ਇਹ ਹੈ ਚਾਂਬਲੀ ਬੁੜੀ।
ਕੌਣ, ਮੈਂ?
ਹਾਂ।
ਮੈਂ ਚੰਬ, ਮੈਂ ਚੱਪ ਮੈਂ।
ਓਏ ਦੇਖ ਕਿਉਂ।
ਭਾਈ ਤੂੰ
ਇਹ ਇਹ ਚਾਂਬਲੀ ਨੂੰ ਆ, ਚਾਂਬਲੀ ਨੂੰ ਭਾਈ।
ਮੈਂ
ਤੁਸੀਂ ਮੈਨੂੰ ਦੇਖਦੇ ਹੋ, ਮੈਂ ਆ ਸਰਪੰਚ ਸਾਹਿਬ।
ਚਾਂਬਲੀ ਨੂੰ, ਇਹ ਚਾਂਬਲਾ ਸਰਪੰਚ।
ਇਹ ਆ ਮੇਰੀ ਇਹ ਇਹ ਸਾਨੂੰ ਪਤੀ ਹੈ ਮੇਰੀ।
ਗਰਾਂਟਾਂ ਖਾ ਜਾਂਦਾ ਹੈ।
ਕੀ ਹੈ, ਕੀ ਹੈ ਤੂੰ, ਕੀ ਹੈ ਤੂੰ ਮੇਰੀ?
ਗਰਲਫ੍ਰੈਂਡ।
ਹਾਂ।
ਹਾਂ, ਮਸ਼ੂਕ ਆ ਗਿਆ।
ਜਿਹੜੀ ਗੱਲ ਫਰੈਂਡ ਦਾ ਮਤਲਬ ਹੁੰਦਾ ਵੀ ਗਲ ਪੈਣਾ।
ਹਾਂ, ਇਹ ਗੱਲ ਇਹ ਗੱਲ ਪਈ ਹੋਈ ਹੈ ਜੀ ਮੇਰੇ।
ਇਹ ਗੱਲ ਪਈ ਹੋਈ ਆ।
ਇਹਦੇ ਗੱਲ
ਇਹ ਲਿਆ ਕੇ ਗਰਾਂਟਾਂ ਦੇ ਸੂਟ ਇਹਨੂੰ ਦੇ ਦਿੰਦਾ। ਠੀਕ ਹੈ, ਪਿੰਡ ਦਾ ਵਿਕਾਸ ਨਹੀਂ ਕਰਦਾ ਹੈਗਾ।
ਨਾਲੇ ਤੂੰ ਹੁਣ ਮੇਰੀ ਗੱਲ ਸੁਣ ਲੈ, ਸਰਪੰਚ ਬੰਦਾ ਬਣ ਕੇ।
ਕਿਵੇਂ?
ਹੁਣ ਤੂੰ ਰੱਖੜੀ ਕਦੇ ਬਣਾਉਣੀ ਮੇਰੇ ਤੋਂ?
ਇਹ ਬਣਾਊਗਾ।
ਫੁੱਟਲੇ ਰੱਖੜੀ ਭੈਣ ਭਾਈ ਦੇ ਬੰਨਦੇ ਹੁੰਦੇ ਨੇ।
ਬੇ ਉਹ ਫਟੇ ਮੂੰਹ ਤੇਰੇ ਜੰਮਣ ਦਾ।
ਇਹ ਤਾਂ ਲਾਸ ਬੰਨਦੀ ਲਾਸ।
ਤੇਰੀ ਮਾਂ ਨੇ ਪੰਜੀਰੀ ਖਾਣ ਦੀ ਮਾਰੇ ਨੇ ਜੰਮਤਾ।
ਲੈ।
ਮੈਂ ਕੰਜਰ ਦਾ ਪੁੱਤ ਹੈ, ਇਹ ਤਾਂ ਇੱਕ ਪਿਆਰ ਕਾ ਬੰਧਨ ਹੈ, ਬੰਧਨ।
ਅੱਛਾ।
ਫਿਰ ਬੰਧਨ ਵੀ ਭਾਈ ਭੈਣ ਭਾਈ ਦਾ
ਭੈਣ ਭਾਈ ਦੇ ਹੁੰਦਾ, ਉਹੀ ਮਰੀ ਨੇ ਪਕਾਈ।
ਰੱਸਾ ਲਿਆ ਤੇ ਬਣਾ ਗੁੱਟ ਤੇ ਰੱਸਾ, ਮੈਂ ਕਹਿੰਦਾ।
ਉਹਦੇ ਬੰਨ ਕਬੀਰ ਉਹ ਖੜਾ ਮਗਰ।
ਵੇ ਖੜ ਜਾ।
ਹਾਂ।
ਤੇ ਮੇਰੀ ਗੱਲ ਸੁਣ, ਲੋਕ ਬੰਨਦੇ ਨੇ ਪਹੁੰਚੀ।
ਹਾਂ।
ਮੈਂ ਤੇਰੇ ਬੰਨੂ ਪਹੁੰਚਾ।
ਲਾਸ।
ਪਹੁੰਚਾ ਮੈਨੂੰ ਲਾਸ, ਹਾਂ, ਵੱਡਾ ਪਿਆਰ।
ਊਣਾ ਕਾਲਾ ਟੂਣਾ ਕਰਕੇ ਬੰਨ ਦੀ ਮੇਰੇ ਕਦੇ ਕਾਬੂ ਚ ਕਰ ਲੈ।
ਤੋਂ ਪਿਆਰ ਕਾ ਬੰਧਨ ਹੈ।
ਓਏ। ਓ।
ਹੋਰ ਪੁੱਤ ਮੇਰਿਆ, ਹੋਰ ਸੁਣਾ, ਕਿਵੇਂ, ਠੀਕ ਹੈ ਤੂੰ?
ਹੋਰ ਤਾਂ ਭੂਆ ਠੀਕ ਹੈ। ਆ ਮੈਂ ਤਾਂ ਡਾਕਟਰ ਕੋਲ ਜਾ ਕੇ ਆਈ ਆ।
ਕੀ ਹੋ ਗਿਆ ਤੀ?
ਹੋ ਗਿਆ ਕੀ ਨਹੀਂ, ਇਹ ਪੁੱਛ।
ਹਾਂ।
ਆ ਯੂਰੀ ਐਸਿਡ ਜਾਂ ਵੱਧ ਗਿਆ ਮੇਰਾ ਤਾਂ।
ਜੂਰੀ ਐਸਟ?
ਹੋਰ।
ਜੂਰੀ ਉਹ ਤਾਂ ਰਿਆ ਹੁੰਦਾਗਾ।
ਬਸ ਅੱਜ ਕੱਲ ਤਾਂ ਬੰਦਿਆਂ 'ਚ ਵੀਰੇ ਬਣਨ ਲੱਗ ਗਿਆ।
ਅੱਛਾ।
ਆ ਗੋਡੇ ਜੇ ਨਹੀਂ ਕੰਮ ਕਰਦੇ ਹੈਗੇ, ਹੱਥ ਪੈਰ ਸੁੰਨ ਹੋ ਜਾਂਦੇ ਆ।
ਭੂਆ, ਐ ਦੱਸ, ਜਦ ਤੂੰ ਮੇਰੀ ਉਮਰ 'ਚ ਸੀ, ਤੁਹਾਡੇ ਵੇਲੇ ਵੀ ਸੀ ਇਹ ਬਿਮਾਰੀਆਂ?
ਹਾਂ, ਨਾ ਨਾ ਕੁੜੇ, ਸਾਡੇ ਵੇਲੇ ਤਾਂ ਖੁਰਾਕਾਂ ਇੰਨੀਆਂ ਘੈਂਟ ਹੁੰਦੀਆਂ। ਹਾਂ ਹਾਂ ਹਾਂ, ਜਾਂਦੇ ਜਾਂਦੇ ਛੋਲਿਆਂ ਦੀ ਮੁੱਠੀ ਖਾ ਲੈਣੀ, ਕਦੇ ਕਣ- ਆਹ ਮੱਕੀ ਦੇ ਦਾਣੇ ਖਾ ਲੈਣੇ।
ਹੂੰ
ਸਾਡੇ ਵੇਲੇ ਇਹ ਬਿਮਾਰੀ, ਜੇ ਤਾਪ ਚੜ ਜਾਂਦਾ ਕੋਸੇ ਪਾਣੀ ਨਾਲ ਨਹਾ ਲੈਂਦੇ, ਚਾਰ ਆਰਾਮ ਆ ਜਾਂਦਾ।
ਅੱਛਾ।
ਹਾਂ, ਅੱਗੇ ਕੋਈ ਬਿਮਾਰੀ ਨਹੀਂ ਤੀ। ਲੈ ਮੇਰੇ 'ਚ ਹੁਣ ਵੀ ਇੰਨੀ ਜਾਨ ਆ, ਮੈਂ ਬੋਰੀ ਲੈ ਕੇ ਕੋਠੇ ਤੇ ਕਿਉਂ ਨਾ ਚੜ ਜਾ।
ਖਾਲੀ ਬੋਰੀ ਕਿ ਭਰੀ ਹੋਈ?
ਖਾਲੀ ਰਹਿੰਦੀ ਹਾਂ।
ਮੈਂ ਵੀ ਕਹਾਂ ਭੂਆ।
ਇੰਨੀ ਜਾਨ ਆ। ਹਾਂ।
ਭੂਆ, ਬੁਖਾਰ ਉਤਰ ਜਾਂਦਾ ਕੋਸੇ ਪਾਣੀ ਨਾਲ ਨਾ?
ਹਾਂ। ਹਾਂ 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 ਹਾਂ, ਉਹ ਤਾਂ ਪੁੱਤ ਥਕੇਵਾ ਹੋ ਜਾਂਦਾ ਹੁੰਦਾ ਬੰਦੇ ਨੂੰ।
ਅੱਛਾ।
ਹਾਂ, ਆਹ ਦੇਖ, ਅਖਬਾਰਾਂ ਦੇ ਵਿੱਚ ਨਹੀਂ ਲਿਖੇ ਹੁੰਦੇ ਆ ਜੇ ਕੀ ਲਿਖੇ ਹੁੰਦੇ ਨੇ ਉਹ ਉਹ ਹਾਂ, ਅੱਖਰ ਵੀ ਅੱਖਾਂ 'ਚ ਆਹ ਪਾਓ, ਜੇ ਦੰਦ ਦੁਖਦਾ ਆਹ ਖਾ ਲਓ, ਲੌਂਗ ਪਾ ਲਓ, ਐਰਾ ਵਗੈਰਾ ਹੈ ਨਾ।
ਅੱਖਰ? ਆਹੋ। ਹਾਂ ਹਾਂ।
ਜੇ ਰੰਗ ਗੋਰਾ ਕਰਨਾ, ਮਾੜੀ ਜਿਹੀ ਹਲਦੀ ਪਾ ਲਓ, ਬੇਸਣ ਪਾ ਲਓ, ਮਲਾਈ ਪਾ ਕੇ ਲੇਪ ਕਰ ਲਓ, ਘੈਂਟਾ ਮੂੰਹ।
ਤਾਂ ਹੀ ਮੈਂ ਵੀ ਕਹਾਂ ਭੂਆ ਤੇਰਾ ਮੂੰਹ ਇੰਨਾ ਲਿਸ਼ ਲਿਸ਼ ਕਾਹਤੋਂ ਕਰਦਾ?
ਹਾਂ, ਦੱਸੀ ਨਾ ਇਹ ਹੁਣ ਤਾਂ ਬਿਊਟੀ ਪਾਰਲਰਾਂ ਦੇ ਇੰਨੀਆਂ ਜਾਂਦੇ ਨੇ, ਇੱਕ ਨਿਕਲਦੀ ਆ, ਇੱਕ ਵੜਦੀ ਆ ਜਾਏ ਖਾਂਦੇ, ਉਹ ਪਤਾ ਨਹੀਂ ਕੀ ਲਾ ਦਿੰਦੇ ਨੇ।
ਲੈ ਭੂਆ, ਤੈਨੂੰ ਬਿਊਟੀ ਪਾਰਲਰਾਂ ਦੀ ਗੱਲ ਦੱਸਾਂ।
ਹਾਂ।
ਮੇਰੀ ਯਾਦ ਆ ਗਈ, ਇੱਕ ਬੰਦਾ ਆਪਣੀ ਜਨਾਨੀ ਨੂੰ ਲੈ ਕੇ ਆਇਆ ਬਿਊਟੀ ਪਾਰਲਰ ਦੇ।
ਅੱਛਾ।
ਜਦੋਂ ਲੈ ਕੇ ਆਇਆ, ਜਦ ਤਾਂ ਜਮਾ ਹੀ ਮਤਲਬ ਦੇਖਣ ਨੂੰ ਦਿਲ ਨਾ ਕਰੇ, ਇਹੋ ਜੀ ਜਨਾਨੀ।
ਅੱਛਾ।
ਬੰਦਾ ਕਹਿੰਦਾ ਚੱਲ ਤੂੰ ਤਿਆਰ ਹੋ ਕੇ ਆ, ਮੈਂ ਉਰੇ ਬਹਿਣਾ ਇੰਨੇ।
ਹਾਂ। ਅੱਛਾ।
ਲੈ ਵੀ ਦੋ ਤਿੰਨ ਘੰਟੇ ਬਾਅਦ ਬਾਹਰ ਆਈ।
ਓਹੋ, ਅੱਛਾ।
ਜਦ ਆਈ, ਬੰਦਾ ਕਹਿੰਦਾ ਤੂੰ ਤਾਂ ਮੇਰੀ ਘਰ ਵਾਲੀ ਨਹੀਂ ਹੈਗੀ।
ਹਾਂ, ਭੂ ਮੈਂ ਮੱਝ ਫੇਰ ਭਾਈ।
ਫੇਰ ਕੀ, ਉਹਨਾਂ ਦਾ ਤਾਂ ਕਲੇਸ਼ ਪੈ ਗਿਆ, ਕੁੱਤ ਕਲੇਸ਼।
ਲੈ।
ਉਹ ਤਾਂ ਏਡੀ ਸੋਹਣੀ ਬਣਾ ਕੇ ਕੱਢੀ ਬਿਊਟੀ ਪਾਰਲਰ ਵਾਲਿਆਂ ਨੇ।
ਅੱਛਾ।
ਬੰਦਾ ਕਹਿੰਦਾ ਮੈਂ ਤਾਂ ਸੜੀ ਜਿਹੀ ਨੂੰ ਲੈ ਕੇ ਆਇਆ ਸੀ, ਮੇਰੀ ਤਾਂ ਤੂੰ ਘਰ ਵਾਲੀ ਨਹੀਂ ਹੈਗੀ।
ਹਾਂ।
ਲੈ ਵੀ ਉਹਨਾਂ ਦਾ ਤਾਂ ਕੁੱਤ ਕਲੇਸ਼ ਪੈ ਗਿਆ।
ਓਹੋ।
ਮੈਂ ਉੱਥੇ ਸੀ। ਫਿਰ ਉਹ ਕਹਿੰਦਾ ਕਹਿੰਦਾ ਪਹਿਲਾਂ ਮੂੰਹ ਧੋ ਕੇ ਦਿਖਾ, ਜੇ ਤਾਂ ਤੂੰ ਉਹੀ ਹੋਈ ਤਾਂ ਤੈਨੂੰ ਘਰ ਲੈ ਕੇ ਜਾਊਂ, ਨਹੀਂ ਮੈਂ ਤਾਂ ਲੈ ਕੇ ਨਹੀਂ ਜਾਂਦਾ।
ਹਾਂ। ਹੂੰ।
ਵਿਚਾਰੀ ਦਾ ਇੰਨਾ ਹਜ਼ਾਰ ਦਾ ਮੇਕਅਪ ਕਰਿਆ, ਉੱਥੇ ਹੀ ਮੂੰਹ ਧਵਾਤਾ।
ਓਹੋ।
ਫਿਰ ਕਹਿੰਦਾ ਹਾਂ ਤੂੰ ਹੀ ਆ।
ਨਹੀਂ, ਮੈਂ ਤਾਂ ਹੀ ਤਾਂ ਮੈਂ ਨਹੀਂ ਜਾਂਦੀ ਖੇ ਖਾਣ ਉੱਥੇ ਬੂਟੀ ਪਾਰਲਰ ਦੇ।
ਹੂੰ।
ਬੂਟੀ ਪਾਰਲਰ ਦੇ ਮੈਂ ਤਾਂ ਨਹੀਂ ਜਾਂਦੀ, ਜੇ ਮੈਂ ਬਾਗੀ ਕਿਤੇ ਮੇਰਾ ਵੀ ਰੰਗ ਰੂਪ ਨਾ ਬਦਲਣਾ, ਮੈਨੂੰ ਤਾਂ ਤੁਹਾਡਾ ਫੁੱਫੜ ਮਾਰ ਕੇ ਖਾਉ ਸਾਡੇ ਘਰ ਤੂੰ ਘਰੋਂ।
ਉਹ ਤੈਨੂੰ ਕੀ ਕ- ਲੋੜ ਹੈ ਬਿਊਟੀ ਪਾਰਲਰ ਤੇ ਜਾਂਦੀ? ਤੂੰ ਤਾਂ ਪਹਿਲਾਂ ਏਡੀ ਸੋਹਣੀ ਆ, ਰੰਗ ਤਾਂ ਦੇਖ ਕਿੱਡਾ ਚਿੱਟਾ ਤੇਰਾ, ਲਾਲ ਟਮਾਟਰ ਵਰਗੀਆਂ ਤਾਂ ਤੇਰੀਆਂ ਗੱਲਾਂ ਹੋਈਆਂ ਪਈਆਂ।
ਚੱਲ ਕੋਈ ਨਾ, ਕੋਈ ਨਾ। ਇਹ ਲਾਲ ਟਮਾਟਰ ਵਰਗੀਆਂ ਤਾਂ ਪਈਆਂ ਨੇ, ਤੁਹਾਡੇ ਫੁੱਫੜ ਨਾ ਕਦੇ ਕਦੇ ਕੋਈ ਜਦੋਂ ਮੇਰੇ ਆਖੇ ਲੱਗਦਾ ਉਦੋਂ ਮੈਨੂੰ ਗੁੱਸਾ ਆ ਜਾਂਦਾ, ਇਹ ਗੁੱਸੇ ਨਾਲ ਲਾਲ ਹੁੰਦੀਆਂ।
ਫਿਰ ਹੁਣ ਤੈਨੂੰ ਗੁੱਸਾ ਆ ਰਿਹਾ ਫੁੱਫੜ ਤੇ?
ਹਾਂ, ਗੁੱਸਾ ਆਉਂਦਾ।
ਕਿਉਂ ਗੁੱਸਾ ਕਾਹਤੋਂ ਹੁੰਨੀ ਆ ਫੁੱਫੜ ਨੂੰ?
ਕੋਈ ਨਾ, ਮਾੜਾ ਮੋਟਾ ਤਾਂ ਚੱਲਦਾ ਰਹਿੰਦਾ। ਸਿਆਣੇ ਕਹਿੰਦੇ ਦੋ ਭਾਂਡੇ ਖੜਕਦੇ ਹੋਣ ਉੱਥੇ ਪਿਆਰ ਵੱਧਦਾ ਹੁੰਦਾ ਬੋਲੀਏ।
ਆਹੋ।
ਆਹੋ।
ਹੋਰ ਸੁਣਾ ਭੂਆ।
ਬਸ ਜਾਂਦੀ ਤੀ ਹੁਣ, ਮੈਂ ਕਿਹਾ ਜਾਇਆ ਮੈਂ ਚੱਲ ਇੱਧਰ ਨੂੰ ਸ਼ਹਿਰ ਤੱਕ।
ਅੱਛਾ, ਸ਼ਹਿਰ ਕੀ ਕਰਨ ਜਾ ਰਹੀ ਆ?
ਨਹੀਂ, ਆਪਣਾ ਕਿਹੜਾ ਕਿਰਾਇਆ ਲੱਗਦਾ।
ਅੱਛਾ।
ਕਿਰਾਇਆ ਤਾਂ ਮੇਰਾ ਵੀ ਨਹੀਂ ਲੱਗਦਾ, ਮੈਂ ਕਹਿੰਦੀ ਆ ਫਿਰ ਮੈਂ ਵੀ ਚੱਲ ਪੈਣੀ ਆ।
ਚੱਲ ਵੜ।
ਫਿਰ ਮੈਂ ਕਹਿੰਦੀ ਹਾਂ ਸੂਟ ਸਾਟ ਲਿਆਉਣੀ ਆ।
ਅੱਛਾ ਹਾਂ, ਸੂਟ ਨਾਲੇ ਹੁਣ ਨਾ ਅੱਗੇ ਦੁਸਹਿਰਾ ਤੇ ਦੀਵਾਲੀ ਆ ਰਹੀ ਆ, ਹੁਣ ਸਸਤੇ ਹੋਣਗੇ ਸੂਟ।
ਆਹੋ, ਸੇਲਾਂ ਬਥੇਰੀਆਂ ਲੱਗਣਗੀਆਂ।
ਹਾਂ, ਪੰਜ ਪੰਜ ਸੌ ਵਾਲਾ ਡੇਢ ਸੌ ਦੀ ਦੇਣਗੇ ਹੁਣ ਤਾਂ।
ਸਹੀ ਗੱਲ ਆ।
ਹਾਂ, ਮਾਦੀਆਂ ਸਕੀਮ ਨੂੰ ਤਾਂ ਹੀ ਕੁੱਤੇ ਨਹੀਂ ਖਾਂਦੇ ਫੀਮ ਨੂੰ।
ਹਾਂ,
ਚੱਲੀਏ ਫਿਰ?
ਚੱਲਦੇ ਆ।
ਚੱਲ। ਹਾਂ, ਬਸ ਲੋਟਾਂ ਬਾਗੋ ਬਾਗਾ ਨਾਲੇ।
ਹੋਰ ਆ ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ ਵਿਚਾਰੇ।
ਉਹ ਤੁਹਾਡੇ ਕੋਲ ਭਾਈ ਸਤਿ ਸ੍ਰੀ ਅਕਾਲ, ਮੈਂ ਤਾਂ ਦੇਖੇ ਨਹੀਂ ਸੀਗੇ।
ਹਾਂ, ਸਤਿ ਸ੍ਰੀ ਅਕਾਲ ਭਾਈ।
ਹਾਂ ਭਾਈ,
ਇਹਨਾਂ ਨੂੰ ਵੀ ਕੋਈ ਸਲਾਹ ਦੇ ਦੇ, ਹੁਣ ਤਿਉਹਾਰ ਆ ਰਹੇ ਨੇ।
ਸਲਾਹ ਮੈਂ ਤੁਹਾਨੂੰ ਐਂ ਕਹਿਨੀ ਆ, ਅੱਗੇ ਆ- ਇਹ ਆ ਰਹੇ ਨੇ ਤਿਉਹਾਰ, ਉਹ ਨੇ ਮਹਿੰਗੇ ਹੈ, ਮਹਿੰਗਾਈ ਹੈਗੀ ਜ਼ਿਆਦੇ ਹੈਨਾ, ਤੇ ਮੈਂ ਕਹਿੰਦੀ ਆ ਖਰਚ ਸੋਚ ਸਮਝ ਕੇ ਕ- ਕ- ਵੀ ਕਰਿਆ ਕਰੋ।
ਹੂੰ
ਅੱਛਾ ਪੁੱਤ, ਹਾਂ।
ਹੂੰ ਨਾਲੇ ਹੁਣ ਜਿਹੜੇ ਤਿਉਹਾਰ ਨੇ ਉਹ ਤਾਂ ਰਹਿ ਹੀ ਪੈਸੇ ਵਾਲਿਆਂ ਦੇ ਗਏ, ਗਰੀਬ ਬੰਦੇ ਦਾ ਕਿਹੜਾ ਤਿਉਹਾਰ ਹੈ?
ਹੋਰ ਭਾਈ, ਹੋਰ ਔਖਾ ਬਹੁਤ। ਨਾ ਨਾ ਨਾ।
ਗਰੀਬ ਬੰਦਾ ਤਾਂ ਉਹੀ ਨਹੀਂ ਤਿਉਹਾਰ ਮਨਾ ਸਕਦਾ, ਹਨਾ?
ਹੋਰ ਭਾਈ, ਹੋਰ ਔਖਾ।
ਸਾਰੀਆਂ ਚੀਜ਼ਾਂ ਇੰਨੀਆਂ ਮਹਿੰਗਾਈ, ਇੰਨੇ ਇੰਨੇ ਟੈਕਸ ਲੱਗੇ ਹੋਏ ਨੇ, ਜਿੰਨਾ ਕੁ ਵਿਚਾਰਾ ਕਮਾਉਂਦਾ ਓਨਾ ਕੁ ਲੱਗ ਜਾਂਦਾ, ਹਨਾ?
ਮਹਿੰਗਾਈ, ਹਾਂ। ਉਹ ਹਾਂ, ਚਲੋ ਕੋਈ ਨਾ ਭਾਈ। ਇਹ ਤੁਸੀਂ ਅਮ, ਬੱਬਲ ਕੌਰ ਤੇ ਅ, ਬੀਬੋ ਭੂਆ ਦੇ ਚੈਨਲ ਨੂੰ ਬੱਬਲ ਦੇ ਜਾਣੀ ਸਬਸਕ੍ਰਾਈਬ ਕਰਿਆ ਕਰੋ।
Subscribe ਕਰ ਲਓ। ਸਕ੍ਰੈਬ ਨਹੀਂ ਹੁੰਦਾ ਭੂਆ, ਕਿੰਨੀ ਵਾਰੀ ਸਮਝਾ ਲਿਆ, ਸਬਸਕ੍ਰਾਈਬ ਹੁੰਦਾ।
ਹਾਂ, ਸਬਸਕ੍ਰਾਈਬ ਕਰੋ ਤੇ ਮੋਹ ਮੁਹੱਬਤ ਕਰੋ ਤੇ ਇੱਕ ਕਹਿੰਦੇ ਐ।
ਹੂੰ ਓਹੋ, ਚੈਨਲ ਨੂੰ ਮੋਹ ਮੁਹੱਬਤ ਕਿਉਂ ਕਰਾਂਗੇ, ਸਾਨੂੰ ਕਰੋ।
ਆਹੋ ਆਹੋ, ਫਿਰ ਉਹੀ ਕੀ ਕਹਿੰਦੇ, ਦੱਬ ਕੇ ਚੈਲੰਜ ਕਰੋ, ਖਾਨੀ ਕੀ ਕਹਿੰਦੇ।
ਚੈਲੰਜ।
ਹਾਂ।
ਬੈਲ ਆਈਕਨ ਪ੍ਰੈਸ ਕਰ ਦੋ ਵੀ ਹਾਂ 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 ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜੇ।
ਆਹੋ, ਲਾਈਕ ਨਾ ਪ੍ਰੈਸ ਕਰ ਦਿਓ। ਹਾਂ
ਹੋਰ ਦੱਸ ਭੂਆ।
ਹਾਂ, ਬਸ ਲੋਟਾ।
ਵੀ ਲਾਈਕ ਕਰ ਦੋ, ਸ਼ੇਅਰ ਕਰ ਦੋ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਸਾਡੀ ਜੋੜੀ ਕਿਵੇਂ ਲੱਗਦੀ ਆ।
ਹਾਂ ਹਾਂ, ਓਕੇ, ਬਾਏ, ਆਈ ਲਵ you ਸਾਰਿਆਂ ਨੂੰ ਭਾਈ।
ਭੂਆ ਬੜੀ ਪਸੰਦ ਕਰਦੇ ਨੇ ਲੋਕ ਆਪਾਂ ਨੂੰ। ਲਵ you, bye, Sat Sri Akal.
Sat Sri ਅਕਾਲ।
ਆ ਗਏ। ਲਓ ਜੀ, ਹੁਣ
ਪੈਣਗੀਆਂ ਭਾਜੜਾਂ ਸਾਰੇ ਪਰਿਵਾਰ ਨੂੰ।
ਪੈਣਗੀਆਂ ਭਾਜੜਾਂ, ਬਣ ਗਏ ਸਾਧ।
ਤਿੰਨ ਸਾਢੇ ਤਿੰਨ ਮਿੰਟਾਂ ਦਾ ਸੀਨ ਆ।
ਹੁਣ ਤੁਹਾਨੂੰ ਮੈਂ ਮਿਲਦਾ ਜੀ ਨਵੇਂ ਰੂਪ ਦੇ ਵਿੱਚ। ਹੁਣ ਆਪਾਂ ਆ ਗਏ ਜੀ ਸਾਧ ਬਣ ਕੇ।
ਆ ਜਾਓ, ਆ ਜਾਓ।
ਆ ਜਾਓ ਜੀ, ਆਪਾਂ ਮਿਲਦੇ ਆ ਟਾਕਰਾ ਆ ਤੁਹਾਨੂੰ ਵੀਰੇ।
ਚਲੋ ਜ਼ਰੂਰ ਸੋਹਣਿਆ ਵੇ।
ਜੈ ਹੋ ਜੀ। ਫੋਨ ਦੇ ਕਈ ਵਾਰੀ ਫੋਨ ਫੋਨ ਆ ਜਾਂਦਾ ਜੀ।
ਆ ਦੇਖੀ ਬਾਲ ਖਿੱਚੇ ਨਾ ਕਰੋ, ਆਹ ਜੀ
ਤਿੰਨ ਸਾਢੇ ਤਿੰਨ ਮਿੰਟਾਂ ਦਾ ਸੀਨ ਬਣਿਆ।
ਠੀਕ ਆ ਵੀਰੇ।
ਟੋਪੀ ਨਾ ਹਿੱਲ ਜਾਂਦੀ ਹੈ ਫਿਰ।
ਬਹੁਤ ਸੋਹਣਾ ਬਣਿਆ।
ਚੱਲ ਚੱਲ ਚੱਲ, ਤੂੰ ਸੀ ਤੂੰ ਸੀਨ ਸਟਾਰਟ ਕਰ, ਬੋਲੀ ਹੁਣ। ਅੱਛਾ, ਇਹ ਆਪਾਂ ਬਾਲਾ ਸਾਧ ਆਪਾਂ ਨੂੰ ਕਹਿ ਗਿਆ ਵੀ ਰਲ ਮਿਲ ਕੇ ਰਿਹਾ ਕਰੋ, ਉਸ ਤੋਂ ਬਾਅਦ ਦਾ ਸੀਨ ਹੈ।
ਕਰਨ ਕਰਨ ਕਰਨ।
ਹਾਂ, ਚੱਲ ਚੱਲ।
ਇਦਾਂ ਨਾ ਵੀਰੇ, ਉਹ ਕੰਮ
ਤੂੰ ਕਿੱਥੋਂ ਆਇਆ?
ਖੜ ਜਾ ਨਾ ਕਿਤੇ, ਆ ਰਿਹਾ ਨਹੀਂ ਗਿਆ।
ਵਿੱਚ ਕੇ ਆ ਗਿਆ। ਤੂੰ ਜਿੱਥੇ ਹੈਗਾ ਸੀ ਉੱਥੇ ਖੜ ਜਾਂਦਾ।
ਓਏ ਜੂਮ ਜੂਮ ਜਿਹਾ ਵਾਲਾ ਗਲਤ ਵੱਜ ਗਿਆ। ਪਹਿਲਾਂ ਪਹਿਲਾਂ ਦੇਖੀ।
ਆ ਡੇਢ ਲੱਖ ਰੁਪਏ ਦਾ ਤੁਹਾਨੂੰ ਉੱਤੇ ਕਰਾਇਆ ਹੋ ਗਿਆ।
ਓਏ ਹੈਂਗ ਹੋ ਗਿਆ, ਮੈਂ ਕੀ ਕਰਾਂ, ਮਾਗੜੀ ਨਹੀਂ ਮੁੜਿਆ। ਉਹ ਤਾਂ ਘੈਂਟ ਬਣਿਆ।
ਤੇਰਾ ਬੇੜਾ ਤਰ ਜੇ।
ਓਏ ਓਏ ਹੈਂਗ ਹੋ ਗਿਆ, ਮੈਂ ਕੀ ਕਰਾਂ?
ਆਵਰੇ ਪਹਿਲੀ ਮਿੱਟੀ ਗੱਲ ਹੈ।
ਹਾਏ ਹਾਏ, ਤਾਂ ਸਾਰੇ ਹੀ ਭਿੱਜ ਗਏ ਆ ਗਏ। ਸਾਹਿਬ ਦਾ ਹਾਲ ਦੇਖੋ।
ਬੂਟਾਂ ਦੀ ਤਾਂ ਕਰਤੀ ਭੈਣ।
ਪੈਰੀ ਤਿਆਰ ਹੋ ਰਿਹਾ, ਪੈਰੀ ਦੇ ਮੇਕਅਪ ਹੋ ਰਿਹਾ। ਮੇਕਅਪ ਕੌਣ ਕਰ ਰਿਹਾ? ਸਰਪੰਚ ਬਾਈ, ਮੇਕਅਪ ਆਰਟਿਸਟ। ਸਾਹਿਬ ਉਧਰ ਵੀਡੀਓ ਬਣਾ ਰਿਹਾ।
ਇੱਧਰ ਅਸੀਂ।
ਇੱਧਰ ਸੋਨੂ ਬਾਈ ਨੂੰ ਫੋਨ ਸੁਣਨ ਤੋਂ ਬੇਲ ਨਹੀਂ ਹੈਗੀ, ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੈਗਾ।
ਅਸੀਂ।
ਤੇ ਆਕਾਸ਼, ਇਹ ਤਾਂ ਜਮੀ ਨਹੀਂ ਕੰਮ ਨੂੰ ਹੱਥ ਲਾਂਦਾ। ਇਹ ਤਾਂ ਜਦੋਂ ਦਾ ਆਇਆ, ਦੋ ਫੋਨ ਨੇ, ਕਦੇ ਉਹ ਫੋਨ ਕੰਨ ਤੇ, ਕਦੇ ਉਹ ਫੋਨ ਕੰਨ ਤੇ। ਇੱਧਰ ਬੈਠੀ ਹਾਂ ਵਿਚਾਰੀ ਮੈਂ।
ਇਹ ਨੇ ਵਿਚਾਰੀ।
ਬੇਚਾਰੀ ਮੈਂ।
ਵਿਚਾਰੀ।
ਇਹ ਮੈਂ ਵਿਚਾਰੀ।
ਨੇ ਵਿਚਾਰੀ ਜੀ, ਮੈਂ ਵਿਚਾਰਾ।
ਲੈ ਸਾਹਿਬ ਫੜੀ ਹੈ, ਇਹ ਵਿਚਾਰੀ ਮੈਂ।
ਮੈਂ।
ਮੇਰਾ ਕੋਈ ਕਹਿਣਾ ਨਹੀਂ ਮੰਨਦਾ ਇਹਨਾਂ ਚੋਂ।
ਮੈਂ ਵੀ ਵਿਚਾਰਾ ਜੀ।
ਇਹ ਵਿਚਾਰਾ ਰਾਜੂ ਹਲਵਾਈ।
ਰਾਜੂ ਹਲਵਾਈ।
ਹੈ।
ਦੇਖੋ ਜੀ, ਅਸੀਂ ਨੇ ਰੋਟੀ ਪਾਣੀ ਦਾ ਪ੍ਰਬੰਧ ਕਰਿਆ। ਮੀਂਹ ਪੈਂਦੇ ਦੇ ਵਿੱਚ, ਮੀਂਹ ਪੈਂਦੇ ਦੇ ਵਿੱਚ ਰੋਟੀ ਪਾਣੀ ਦਾ ਪ੍ਰਬੰਧ ਕਰਿਆ।
ਉੱਚੀ ਬੋਲ। ਇਹਨਾਂ ਨੇ ਮੀਂਹ ਪੈਂਦੇ ਚ ਸਾਡੇ ਵਾਸਤੇ ਇਹ ਭਿੱਜ ਕੇ ਰੋਟੀ ਲੈ ਕੇ ਆਏ ਨੇ।
ਛਕਾਇਆ।
ਪਾਣੀ ਪਾਣੀ ਤਾਂ ਨਹੀਂ ਲੈ ਕੇ ਆਏ, ਦਾਲ ਲੈ ਕੇ ਆਏ ਨੇ ਨਾਲ।
ਪਾਣੀ ਲਿਆਏ ਸੀਗੇ ਜੀ।
ਹਾਂ।
ਕੱਪੜਿਆਂ 'ਚ ਪਾਣੀ
ਕੈਂਪਰ ਕੈਂਪਰ ਲੈ ਕੇ ਆਏ ਸੀ।
ਨਹੀਂ, ਜਿਹੜਾ ਕੱਪੜਿਆਂ 'ਚ ਪਾਣੀ ਪਾਣੀ ਸੀ।
ਕੱਪੜਿਆਂ 'ਚ ਪਾਣੀ ਲੈ ਕੇ ਆਏ ਸੀ।
ਉਹ ਵੀ ਦੇਖੋ, ਪਾਣੀ 'ਚ ਕੇ ਆਏ ਜੀ ਵਿੱਚ।
ਮੀਂਹ 'ਚ ਸੀਨ ਕੱਢ ਕੇ ਹਟੇ ਹਾਂ ਅਸੀਂ, ਸਾਰੇ ਕੱਪੜੇ ਆਪਣੇ ਬਸਤਰ ਚੇਂਜ ਕਰਕੇ ਹਟੇ ਹਾਂ। ਤੁਸੀਂ ਦੇਖਿਓ ਫਿਲਮ 'ਚ ਹੈ।
ਬਸਤਰ ਲਾਤੇ ਸਾਰੇ ਵੀ ਚੇਂਜ ਕਰਤੇ।
ਤੇ ਹੁਣ ਆਪਾਂ ਨਵਾਂ ਸੀਨ ਕਰਨ ਲੱਗੇ ਹਾਂ, ਉੱਧਰ ਹੋ ਰਿਹਾ।
ਉਹ ਦੇਖੋ ਜੀ, ਸਾਦਾ ਕੀ ਬਣ ਗਿਆ, ਸਾਦਾ ਬਣ ਗਿਆ। ਦੇਖੋ ਜੀ, ਕੀ ਬਾਤਾਂ ਨੇ।
ਖੜਿਆ ਦਿਖਾ ਆਪ ਤਾਂ ਦੇਖੀ ਚੱਲ।
ਮੂੰਹ ਦੇ ਵਿੱਚ ਹੀ ਵੜਦਾ ਦੇਖਣਾ ਕੈਮਰਾ। ਇਹ ਹੋ ਰਿਹਾ ਪਖੰਡੀ ਬਾਬਾ ਤਿਆਰ।
ਲੈ ਜੀ, ਜੂ ਬਣ ਗਈ।
ਅੱਛਾ।
ਜੂ ਬਣ ਗਈ। ਜਿਆਦਾ ਉੱਚੀ ਲੈ ਜਾਣਾ।
ਠੀਕ।
ਬਸ ਕਰ ਲੈਣ ਦੋ, ਇਹਨੂੰ ਤਾਂ ਕੋਈ
ਲਵੇੜ ਲਓ ਇਹਨਾਂ ਲਵੇੜ ਲਓ।
ਸਾਈ ਨਹੀਂ ਦੇਣਾ।
ਬਲੈਕ ਲਾ ਦੇ ਵਿਚਾਲੇ।
ਹੂੰ।
ਘਰੋਂ ਨਿਕਲਿਓ ਨੈਚੁਰਲ, ਗੱਲਾਂ ਕਰਨੀਆਂ ਨੇ ਵੱਧ ਤੋਂ ਵੱਧ।
ਬਾਬਾ ਕਹਿੰਦਾ ਕੋਈ ਦੁੱਖ ਤਾਂ ਨਹੀਂ ਹੈਗਾ, ਸਾਧ ਨੂੰ ਦਿਖਾ।